ਖਾਲਸਾ, ਵਾਹਿਗੁਰੂ ਜੀ ਫਤਿਹ। ਮੇਰਾ ਨਾਮ ਸਿਪਾਹੀ ਗੁਰਮਨਦੀਪ ਸਿੰਘ।
ਕੀ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਚਾਹੁੰਦੇ ਅਸੀਂ ਇਹ ਆ ਕਿ ਮਤਲਬ ਜੋ ਵੀ ਆ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ ਜੀ, ਜਿੱਦਾਂ ਕਿ ਸਿਵਲ 'ਚ ਮਨਾ ਰਹੇ, ਉੱਦਾਂ ਹੀ ਮਹਾਰਾਜ ਦਾ ਮਤਲਬ ਇੱਥੇ ਵੀ ਜੋ ਸਿੱਖ ਨੌਜਵਾਨ ਸਾਡੇ ਰੈਜੀਮੈਂਟ ਦੇ ਵਿੱਚ ਉਹ ਵੀ ਮਤਲਬ ਪੂਰਾ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਮਤਲਬ ਜਿੰਨਾ ਵੀ ਹੋ ਰਿਹਾ ਕਰ ਰਹੇ ਹਾਂ ਜੀ। ਮਤਲਬ ਲੰਗਰ ਲਗਾਇਆ ਜੀ ਇੱਥੇ ਸੁਬਾਹ ਦਾ ਤੇ ਬਹੁਤ ਵਧੀਆ ਸਾਰਿਆਂ ਦਾ ਸਹਿਯੋਗ ਹੈ ਜੀ। ਤੇ ਇਹ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਜੋ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜੋ ਸਿੱਖੀ ਤੋਂ ਸਾਡੇ ਮਤਲਬ ਪੰਜਾਬ ਦੇ ਲੋਕ ਨੌਜਵਾਨੀ ਦੂਰ ਹੋ ਰਹੀ ਆ, ਇਹਨਾਂ ਨੂੰ ਚਾਹੀਦਾ ਕਿ ਸਿੱਖੀ ਵੱਲੇ ਵੱਧ ਚੜ੍ਹ ਕੇ ਮਤਲਬ ਹਿੱਸਾ ਲੈਣਾ ਚਾਹੀਦਾ, ਕਿ ਮਤਲਬ ਸਿੱਖੀ ਸਰੂਪ ਦੇ ਵਿੱਚ ਆਉਣਾ ਚਾਹੀਦਾ, ਜੋ ਕਿ ਸਾਡੇ ਗੁਰੂਆਂ ਮਹਾਰਾਜ ਨੇ ਜਿੰਨੇ ਤਸੀਹੇ ਝੱਲੇ ਸਾਡੇ ਲਈ, ਤੇ ਸਾਡਾ ਇਤਿਹਾਸ ਬਹੁਤ ਹੀ ਤਕੜਾ ਹੈ ਜੋ ਕਿ ਮੰਨਣਯੋਗ ਆ ਪੂਰੇ ਵਰਲਡ ਵਾਈਡ ਦੇ ਵਿੱਚ, ਕਿ ਇਹੋ ਜਿਹਾ ਇਤਿਹਾਸ ਕਿਸੇ ਵੀ ਮਤਲਬ ਧਰਮ ਦਾ ਨਹੀਂ ਆ। ਇਸ ਕਰਕੇ ਕਿ ਸਾਡੀ ਜੋ ਵੀ ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਇਹ ਆ ਕਿ ਮਤਲਬ ਜੋ ਵੀ ਅੱਜ ਕੱਲ੍ਹ ਬੱਚੇ ਛੋਟੇ ਆ, ਵੱਡੇ ਆ, ਇਹਨਾਂ ਨੂੰ ਇਤਿਹਾਸ ਦੇ ਨਾਲ ਜੁੜਨਾ ਚਾਹੀਦਾ ਵਾ, ਜੋ ਕਿ ਸਕੂਲਾਂ ਕਾਲਜਾਂ ਦੇ ਵਿੱਚ ਵੀ ਸਾਡਾ ਇਤਿਹਾਸ ਖਤਮ ਹੋ ਰੱਖਿਆ ਵਾ। ਇਸ ਕਰਕੇ ਜਿੰਨਾ ਵੀ ਹੋ ਸਕਦਾ ਸਾਡੇ ਇਤਿਹਾਸ ਦੇ ਨਾਲ ਸਾਡੇ ਲੋਕਾਂ ਨੂੰ ਜੁੜਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈ ਨਾਇਬ ਸੂਬੇਦਾਰ ਰਾਜਵਿੰਦਰ ਸਿੰਘ। ਅੱਜ ਅਸੀਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਾਡੀ ਬਟਾਲੀਅਨ ਵੱਲੋਂ ਇੱਥੇ ਜਲ ਦੀ ਸੇਵਾ ਕੀਤੀ ਜਾ ਰਹੀ ਹੈ, ਜੋ ਕਿ ਸਵੇਰੇ 9 ਵਜੇ ਅਸੀਂ ਆਰੰਭ ਕੀਤੀ ਸੀ ਔਰ ਤਕਰੀਬਨ ਤਕਰੀਬਨ 3 ਵਜਣ ਜਾ ਰਹੇ ਨੇ। ਅਜੇ ਹੁਣ ਸਾਡੇ ਨੌਜਵਾਨ ਜੋ ਕਿ ਇਹ ਸੇਵਾ ਨੂੰ ਸਮਾਪਤ ਕਰਦੇ ਹੋਏ ਕਲੋਜ਼ ਕਰ ਰਹੇ ਨੇ। ਤੇ ਅਸੀਂ ਸਾਰੇ ਹੀ ਪਿੰਡਾਂ ਵਾਲਿਆਂ ਨੂੰ ਔਰ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣਾ ਕੀ ਆ ਕਿ ਤੁਹਾਡੇ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਆਪਣੇ ਸ਼ਹੀਦੀ ਦਿਹਾੜਿਆਂ ਨੂੰ ਯਾਦ ਕਰਦੇ ਹੋਏ, ਆਪਣੇ ਗੁਰੂ ਮਹਾਰਾਜ ਦੀ ਹਜ਼ੂਰੀ ਭਰਦੇ ਹੋਏ ਆਪਣੇ ਪਿੰਡਾਂ ਵਿੱਚ ਲੰਗਰ ਲਾਓ, ਤਾਂ ਜੋ ਇਸ ਸਿਖਰ ਦੁਪਹਿਰ ਦੇ ਵਿੱਚ ਆਉਣ ਜਾਣ ਵਾਲੇ ਜੋ ਵਸਨੀਕ ਨੇ, ਰਾਹੀ ਨੇ, ਉਹਨਾਂ ਨੂੰ ਥੋੜ੍ਹੀ ਠੰਡਕ ਮਿਲ ਸਕੇ। ਧੰਨਵਾਦ ਜੀ।